ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੇ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਨੂੰ ਤਪਾ ਪੈ ਜਾਂਦੀ ਹੈ। ਤੇ ਬਾਈ ਦਾ ਕੰਟੈਕਟ ਨੰਬਰ ਨੋਟ ਕਰੋ, ਅਠੱਤਰ ਅੱਠ ਛਿਆਸੀ ਬਾਹਠ ਇੱਕ ਸਤਵੰਜਾ, ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ
ਕਿਹੜਾ ਸੂਆ ਸੂਈ ਵੀ ਆ ਬਾਈ ਇਹ?
ਦੂਜੇ ਸੂਏ ਜੀ।
ਦੂਜਾ ਸੂਆ ਸੂਈ ਵੀ। ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਹੋ ਗਿਆ ਤਿੰਨ ਮਹੀਨੇ ਹੋ ਗਏ।
ਠੀਕ ਆ ਬਾਈ, ਬੱਚਾ ਕੀ ਆ ਮਗਰ?
ਬੱਸੀ ਹੈ ਜੀ।
ਬੱਚੀ, ਬੱਚਾ ਬਾਈ ਮਗਰ ਬੱਚੀ ਆ। ਬੱਚੀ ਵੀ ਚੰਗੀ ਆ, ਕੁਆਲਿਟੀ ਵਾਲੀ ਆ, ਪ੍ਰਿੰਟ ਪ੍ਰਿੰਟ ਚੰਗਾ ਹੈਗਾ। ਤੇ ਕਿੰਨੇ ਦੁੱਧ ਤੇ ਆ ਬਾਈ ਹੁਣ?
ਦੁੱਧ ਹੈਗਾ ਸਤਾਰਾਂ ਅਠਾਰਾਂ ਕਿਲੋ ਦੁੱਧ ਹੈ।
ਸਤਾਰਾਂ ਅਠਾਰਾਂ ਕਿਲੋ ਨੈਟ ਤਿਆਰ ਆ ਬਾਈ, ਚਾਹੇ ਦੋ ਟਾਈਮ ਚੋਲੇ ਕੋਈ ਬਾਈ।
ਹਾਂਜੀ ਹਾਂ।
ਠੀਕ ਆ, ਫੇਸ ਬਿਊਟੀ ਚੰਗੀ ਆ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਵਧੀਆ ਜੀ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਅਡਰ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਬਾਕੀ ਤੋਰਾ ਤਾਰਾ ਬੈਠਦਾ ਚੰਗਾ। ਵੱਡੀ ਗੱਲ ਬਈ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਤੇ ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਤੋਰਾ ਤਾਰਾ ਵੀ ਬੈਠਦਾ ਚੰਗਾ। ਤੇ ਹਜੇ ਬਈ ਚਵਾਈ ਚ ਪਏ ਆ ਦੋ ਤਿੰਨ ਘੰਟੇ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਢਾਈ ਕੁ ਵਜੇ ਦਾ ਟਾਈਮ ਆ ਬਈ ਵੀਡੀਓ ਬਣਾਉਣ ਦਾ, ਉਸ ਹਿਸਾਬ ਨਾਲ ਬਈ ਜੱਜਮੈਂਟ ਕਰਿਓ। ਮੁੱਲ ਭਰਾ ਇਹਦਾ?
ਮੁੱਲ ਫੋਨ ਤੇ ਦੱਸ ਦਾਂਗੇ ਜੀ।
ਜਾਇਜ਼ ਹੀ ਹੋਊਗਾ?
ਹਾਂਜੀ ਹਾਂ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਤੇ ਮੁੱਲ ਆ ਜਿਹੜਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜੇ ਤੋਂ ਦੂਜੇ ਦੀ ਸੂਈ ਹੈ ਜੀ ਇਹ ਵੀ।
ਦੂਜੇ ਸੂਏ ਸੂਈ ਹੈ।
ਹਾਂ, ਇਹਨੂੰ ਹੋ ਗਏ ਪੰਦਰਾਂ ਕੁ ਦਿਨ ਹੋ ਗਏ ਜੀ।
ਕਦੋਂ ਸੂਈ ਹੈ ਬਾਈ ਇਹ? ਪੰਦਰਾਂ ਦਿਨ ਹੋ ਗਏ। ਬੱਚਾ ਕੀ ਹੈ ਬਾਈ ਮਗਰ?
ਬੱਸਾ ਜੀ।
ਬੱਚਾ ਬਾਈ, ਠੀਕ ਆ। ਕਿੰਨਾ ਦੁੱਧ ਰੈਡੀ ਆ ਹੁਣ ਬਾਈ?
ਦੁੱਧ ਸਤਾਰਾਂ ਅਠਾਰਾਂ ਕਿਲੋ ਹੀ ਚੋਣਾ ਜੀ ਹੁਣ ਜੀ। ਇਹ ਤਾਂ ਜੀ।
ਠੀਕ ਆ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਫੇਸ ਬਿਊਟੀ ਚੰਗੀ ਆ, ਕੱਦ ਵੱਡ ਚੰਗਾ ਤੇ ਥਣ ਥੁਣ ਬਹੁਤ ਚੰਗਾ। ਚਵਾਈ ਕਿਵੇਂ ਆ ਬਾਈ?
ਚਵਾਈ ਬਹੁਤ ਵਧੀਆ ਜੀ।
ਇੱਕ ਨੰਬਰ ਆ ਬਾਈ।
ਹਾਂਜੀ ਹਾਂ।
ਠੀਕ ਆ, ਥਣ ਥੁਣ ਵੀ ਚੰਗਾ ਲੱਗਿਆ ਹਨਾ।
ਧਾਰ ਧੂਰ ਬਹੁਤ ਪੋਲੀ ਹੈ।
ਲੈ ਚੱਲ ਬਾਈ, ਤੋੜ ਕੇ ਦਿਖਾ ਦੇ। ਜਾਤ ਬਰੀਡ ਇਹ ਵੀ ਸੇਮ ਆ, ਗਰਮੀ ਘੱਟ ਮੰਨੋ, ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਵੀ ਚੰਗਾ। ਮੁੱਲ ਬਾਈ ਇਹਦਾ ਹੀ ਫੋਨ ਤੇ ਹੋਊਗਾ?
ਹਾਂਜੀ, ਇਹਦਾ ਵੀ ਫੋਨ ਤੇ।
ਜਾਇਜ਼ ਹੀ ਹੋਊਗਾ?
ਹਾਂਜੀ ਹਾਂ।
ਠੀਕ ਆ, ਮੁੱਲ ਬਾਈ ਇਹਦਾ ਵੀ ਫੋਨ ਤੇ ਹੋਊਗਾ। ਮੁੱਲ ਆ ਜਿਹੜਾ ਬਾਈ ਕਹਿੰਦਾ ਬਿਲਕੁਲ ਜਾਇਜ਼ ਰੱਖਾਂਗੇ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।